ਦੁਨੀਆ ਵਿੱਚ ਵਸਦੇ ਹਿੰਦੂ ਸਮਾਜ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਯਾਰਾ ਕੋਈ ਨਹੀਂ ਕਿ ਰਾਮ ਮੰਦਰ ਦੀ ਅੱਜ ਜਿਹੜੇ ਪ੍ਰਾਣ ਪ੍ਰਤੀਸ਼ਤਾ ਜਿਹੜੀ ਅੱਜ ਹੋ ਰਹੀ ਹੈ ਦੇਖੋ ਆਪਣਾ ਜਿਹੜਾ ਦੇਸ਼ ਹੈ ਅਕੱਲਾ ਐਜਾ ਦੇਸ਼ ਹੈ ਦੁਨੀਆ ਜਿਸੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਤੇ ਖੂਬਸੂਰਤੀ ਇਸ ਦੇਸ਼ ਦੀ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਤੇ ਇੱਕ ਦੂਜੇ ਦੀ ਖੁਸ਼ੀਆਂ ਵਿੱਚ ਆਪਣਾ ਹਿੱਸਾ ਪਾਉਂਦੇ ਆ ਸੋ ਅੱਜ ਜਿਹੜਾ ਸਾਰੇ ਦੇਸ਼ ਵਾਸੀ ਤੇ ਮੈਂ ਅੱਜ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆ ਦੇ ਵਾਸੀ ਆਪਣੇ ਦੇਸ਼ ਵਾਸੀਆਂ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੁੰਦਾ ਤੇ ਮੈਂ ਦੇਖਿਆ ਪੂਰੇ ਦੇਸ਼ ਵਿੱਚ ਕੋਨੇ-ਕੋਨੇ ਚ ਲੰਗਰ ਵੀ ਲੋਕ ਲਾ ਰਹੇ ਆ ਤੇ ਮੈਂ ਤਾਂ ਆਈ ਕਹਿਣਾ ਚਾਹਣਾ ਹੈ ਕਿ ਪੰਜਾਬ ਜਿਹੜਾ ਸੂਬਾ ਹੈ ਆ ਇੱਕ ਬਾਰਡਰ ਦਾ ਸੂਬਾ ਹੈ ਸਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਐਜੀ ਸੋਚ ਸੀ ਜੀ ਨੇ ਪੰਜਾਬ ਨੂੰ ਇਕੱਠਾ ਰੱਖਿਆ ਪੰਜਾਬ ਨੂੰ ਅੱਗੇ ਲੈ ਕੇ ਗਏ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਜਿਤੋਂ ਵੀ ਮੁੱਖ ਮੰਤਰੀ ਰਹੇ ਸਾਰੇ ਧਰਮਾਂ ਦਾ ਜੋ ਵੀ ਸ਼ੁਭ ਦਿਹਾੜਾ ਹੁੰਦਾ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਬਹਿ ਕੇ ਉਹਨਾਂ ਨਾਲ ਉਹਨਾਂ ਮਨਾਉਂਦੇ ਸੀ ਉਹਨਾਂ ਦੇ ਸ਼ੁਭ ਦਿਹਾੜਿਆਂ ਦੇ ਆਪ ਹਿੱਸਾ ਬੰਦੇ ਸੀ ਇਕੱਲੇ ਆ ਨਹੀਂ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਤੇਸ਼ਨ ਓਮਨੀ ਕਾਲੀ ਦਲ ਜਿਹੜੀ ਸੋਚ ਹੈ ਕੀ ਕਰ ਸਰਬੱਤ ਦੇ ਭਲੇ ਦੀ ਸੋਚ ਹੈ ਜਿਹੜੀ ਸੋਚ ਸਾਡੇ ਗੁਰੂ ਸਬਾਨ ਨੇ ਸਾਨੂੰ ਸਿਖਾਈ ਹੈ ਉਹੀ ਸੋਚ ਤੇ ਅਸੀਂ ਪੈਰਾ ਦਿੰਦੇ ਰਹਿੰਦੇ ਆ ਉਹ ਸੋਚ ਤੇ ਗੁਰੂ ਸਬਾਨ ਦੇ ਦੱਸਿਓਏ ਸੋਚ ਤੇ ਅਸੀਂ ਚੱਲਦੇ ਆਂ ਤੁਸੀਂ ਦੇਖਿਆ ਹੋਣਾ ਉਸੇ ਸੋਚ ਰਹੇ ਜਿਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ RAM TEERTH ਇੱਕ ਐਜਾ ਪਵਿੱਤਰ ਸਥਾਨ ਹੈ ਉਹਦੀ ਸੇਵਾ ਵੀ ਬਾਦਲ ਸਾਹਿਬ ਨੇ ਕਰਾਈ ਤੇ 300 ਕਰੋੜ ਰੁਪਏ ਲਾ ਕੇ RAM TEERTH ਮੰਦਿਰ ਨੂੰ ਬਹੁਤ ਖੂਬਸੂਰਤ ਬਣਾਇਆ ਹੈ 150 ਕਰੋੜ ਰੁਪਏ ਦੁਰਗਿਆਣਾ ਮੰਦਿਰ ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ ਉਹਦੇ ਵਾਸਤੇ ਵੀ 150 ਰੁਪਿਆ 150 ਕਰੋੜ ਰੁਪਏ ਦੇ ਕੇ ਉਹਨੂੰ ਬਿਊਟੀਫਾਈ ਕੀਤਾ ਗੁਰੂ ਰਵਤਾ ਜੀ ਮਹਾਰਾਜ ਜੀ ਤੇ ਸਮਾਜ ਦੀ ਵੀ ਪਲਾਨਿੰਗ ਸ਼ੁਰੂ ਕਉਣੀ ਤੇ ਦਰਬਾਰ ਸਾਹਿਬ ਦੇ ਚਾਰੇ ਤਰਫ ਦੇਖੋ ਸੋ ਮੇਰੀ ਮਤਲਬ ਹੈ ਕਿ ਆਪਾਂ ਸਾਰੇ ਮੈਂ ਆਈ ਕਹਿਣਾ ਚਾਹਣਾ ਸਾਰੇ ਧਰਮਾਂ ਦਾ ਸਤਿਕਾਰ ਕਰੋ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਇਕੱਠੇ ਹੋ ਕੇ ਮਨਾਈਏ ਆਈ ਇੱਕ ਪੰਜਾਬ ਦੀ ਤਾਕਤ ਹੈ ਆਈ ਇੱਕ ਆਪਣੀ ਦੇਸ਼ ਦੀ ਤਾਕਤ ਹੈ ਆਪਾਂ ਇਕੱਠੇ ਹੋ ਕੇ ਆਪਾਂ ਦੇਸ਼ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਬਦਲ ਸਰ موجوده ਸਰਕਾਰ ਨੇ ਪ੍ਰਾਂਤ ਪ੍ਰਤੀਸ਼ਾ ਤੋਂ ਕਿਨਾਰਾ ਕੀਤਾ। ਸਮੂਹ ਹਿੰਦੂ ਸਮਾਜ ਨੇ ਮੰਗ ਕੀਤੀ ਸੀ ਛੁੱਟੀ ਕਰਨ ਦੀ। ਮੈਂ ਦੱਸਿਆ ਕੀ ਹੈ ਐਸ ਮੋਟ ਐਸ ਸ਼ੁਭ ਦਿਹਾੜੇ ਤੇ ਮੈਂ ਕਿਸੇ ਨੂੰ ਮੈਂ ਇਹ ਮੰਗ ਕੀਤੀ ਸੀ ਲੋਕਾਂ ਨੇ ਪਰ ਨਹੀਂ ਕੀਤੀ ਕਿ ਨਾ ক্রিকেট ਮੈਚ ਦੇ ਵਾਸਤੇ ਸਕਰੀਨਾਂ ਲਗਾਈਆਂ ਗਈਆਂ ਸੀ ਸਰਕਾਰ ਵੱਲੋਂ ਪਰ ਇਸ ਤਰ੍ਹਾਂ ਪ੍ਰਾਂਤ ਪ੍ਰਤੀਸ਼ਾ ਲੋਕਾਂ ਨੂੰ ਦਿਖਾਉਣ ਵਾਸਤੇ ਕੋਈ ਪ੍ਰਬੰਧ ਕੀਤਾ ਗਿਆ। ਪ੍ਰੋਬਲਮ ਕੀ ਹੈ ਕਿ ਆਪਾਂ ਪੰਜਾਬ ਵਾਲੇ ਲੋਕ ਇੱਕ ਕਸੂਤੇ ਸਮੱਸਿਆ ਚ ਫਸ ਗਿਆ ਇੱਕ ਅਹਿਜਾ ਨਖਿੱਦ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ ਇੱਕ ਅਹਿਜਾ ਇਨਸਾਨ ਮਿਲ ਗਿਆ ਜਿਹਨੂੰ ਕੋਈ ਮਾਨ ਮਰਿਆਦਾ ਕੋਈ ਕਿਸੇ ਦੀ ਭਾਵਨਾ ਦੀ ਨਾ ਕਦਰ ਹੈ ਉਹ ਆਪਣਾ ਸੋਚਦਾ ਹੈ ਆਪਣਾ ਜੋ ਕਰਦਾ ਹੈ ਆਮ ਜਨਤਾ ਦੀਆਂ ਜੋ ਭਾਵਨਾ ਹੈ ਉਹ ਉਹਦੇ ਬਾਰੇ ਪਤਾ ਨਹੀਂ ਦਰਬਾਰ ਸਾਹਿਬ ਜਿੱਥੇ ਕੀਰਤਨ ਹੁੰਦਾ ਜਿਸ ਸਕਰੀਨਾਂ ਤੇ ਆਪਣੀ ਫੋਟੋ ਲਈ ਵਟਾ ਐਜਾ ਇਨਸਾਨ ਤੋਂ ਕੀ ਉਮੀਦ ਕਰਦੇ ਆ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਇਸ ਨਖਿਤ ਮੁੱਖ ਮੰਤਰੀ ਦੀ ਕੋਈ ਆਸ ਨਹੀਂ